ਇਹ ਬਾਈ ਕਹਿੰਦਾ 4.5 ਮਹੀਨਿਆਂ ਦੀ ਗੱਭਣ ਆ, 10 ਕਿਲੋ ਦੁੱਧ ਆ। ਪੈਸੇ ਇਹ ਇੱਥੋਂ ਦਿਖਾ ਦੇ, 6.5 ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ ਹਲੇ ਇਹ।
ਕਿਉਂ ਬਾਈ?
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ। 6 ਪਸ਼ੂ ਦਿਖਾ ਦਾਂਗੇ ਬਾਈ ਕੋਲੇ, ਇੱਕ ਤੋਕੜ ਗੱਭਣ, ਦੋ ਕੱਟੀਆਂ ਗੱਭਣ ਚੈੱਕ ਪਾਸ ਤੇ ਤਿੰਨ ਦਿਖਾ ਦਾਂਗੇ ਸੱਜਣੋ ਤਾਜ਼ੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਵੀ ਪਸ਼ੂ ਪਸੰਦ ਆਊਗਾ ਡੰਗ ਦੋ ਡੰਗ ਚੋ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਾਓ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਉਸਤਾਦ, ਹੋਰ ਕਿਵੇਂ ਆ?
ਹਾਂ, ਵਧੀਆ ਵੀਰੇ, ਹੋਰ ਠੀਕ ਠਾਕ ਜੀ?
ਚੜ੍ਹਦੀ ਕਲਾ।
ਜਮਾ ਬਾਗੋ ਬਾਗ ਬਾਈ ਜੀ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਮ ਵੀਰੇ ਨਿਰਭੈ ਸਿੰਘ ਜੀ।
ਹਾਂਜੀ।
ਨਾਮ ਨੰਬਰ ਹੈਗਾ ਵੀਰੇ 98145 94039।
ਹਾਂਜੀ, 98145 94039।
94039।
ਤੇ ਕੱਟੀਆਂ ਦੋ ਸੱਜਣੋਂ ਅੰਦਰਲੇ ਬੰਨੇ ਖੜੀਆਂ ਨੇ, ਉਹ ਦਿਖਾ ਦਾਂਗੇ ਲਾਸਟ ਤੇ। ਪਹਿਲਾਂ ਚਾਰ ਪਸ਼ੂ ਆਹ ਦਿਖਾ ਦਾਂਗੇ ਤੇ ਸ਼ੁਰੂ ਇੱਥੋਂ ਕਰ ਲਈਏ ਇੱਕ ਨੰਬਰ ਤੋਂ।
ਹਾਂ, ਉਰੋਂ ਕਰ ਦਾਂਗੇ।
ਆ ਮਾਰ ਗਰੀ ਕੈਮਰਾ, ਤੋਰ ਚੋਬਰਾ ਖੋਲ ਕੇ। ਸੂਆ ਗੱਗੀ
ਇਹਦਾ ਵੀਰੇ ਦੂਜਾ ਸੂਆ ਵੀਰੇ, ਠੀਕ ਹੈ, 4 ਦਿਨਾਂ ਦੀ ਸੂਈ ਹੋਈ ਹੈ, ਠੀਕ ਹੈ, ਮਗਰ ਇਹਦੇ ਕੱਟੇ ਜੀ,
ਕਿੰਨੇ ਦਿਨ ਦੀ ਸੂਈ ਹੋ ਗਈ? ਬੱਚਾ ਆ ਨਾਲ ਆ ਗਿਆ ਮੇਲ ਕਾਫ, 4 ਦਿਨਾਂ ਦੀ ਸੂਈ, ਬੌਲੀ ਕਿੰਨੀ
ਠੀਕ ਹੈ। ਬੌਲੀ ਇਹਦੇ ਹੈਗੀ ਆ GuRi 10 ਕਿਲੋ।
ਹੈਗੀ? 10 ਕਿਲੋ।
ਹਾਂਜੀ ਹਾਂ ਵੀਰੇ, ਜਮਾ ਬਾਈ ਚਾਹੇ ਵਾਲਾ ਤਿੰਨ ਡੰਗ ਚੋਈ ਚੱਲੇ, ਜਮਾ ਐਨ 100 ਦੀ 100 ਹੈ ਵੀਰੇ, ਜਮਾ ਬਾਈ ਐਨ ਜੀ।
ਚਬਾ ਦਾਂਗੇ ਡੰਗ ਦੋ ਡੰਗ। ਚਬਾਈ ਦੀ ਕਿਵੇਂ ਆ? ਪੋਲੀ ਜਮਾ। ਤੇ ਖਰੀਦਦਾਰੀ ਸਾਰੀ ਹਰਿਆਣੇ ਦੀ ਆ ਇਹ, ਜ਼ਿੰਮੇਵਾਰੀ ਰਹੂਗੀ।
ਸਾਰੀ ਹਰਿਆਣੇ ਦੀ ਵੀਰੇ, ਕੋਈ ਆਪਣੇ ਕੋਲ। ਹਾਂ ਵੀਰੇ, ਜੇ ਕੋਈ ਇੱਧਰ ਤੇ ਹੀ ਕਹਿੰਦਾ ਪੰਜਾਬ ਡੰਗਰ, ਆਪਾਂ ਨੂੰ ਮੱਝ ਅਗਲੇ ਨੂੰ ਫ੍ਰੀ ਦੇ ਦਾਂਗੇ।
ਹਾਂਜੀ, ਠੀਕ ਆ ਗੱਲ। ਆ ਬਾਈ ਕਹਿੰਦਾ ਜੇ ਕੋਈ ਸੱਜਣ ਸਾਬਤ ਕਰ ਦੇਣਾ ਵੀ ਮੱਝ ਆਪਾਂ ਇਧਰੋਂ ਲਈ ਆ ਪੰਜਾਬ ਚੋਂ, ਤਾਂ ਕਹਿੰਦਾ ਮੱਝੇ ਫ੍ਰੀ ਦੇ ਦਾਂਗੇ।
ਹਾਂਜੀ ਵੀਰੇ।
ਸੂਆ ਆ ਗਈ ਦੂਜਾ, ਤਿੰਨਾਂ ਚਾਰਾਂ ਦਿਨਾਂ ਦੀ ਸੂਈ ਤੇ 10 ਕਿਲੋ ਇਹਦੇ ਕੋਲੇ ਬਾਈ ਕਹਿੰਦਾ ਬੌਲਾ ਹੈਗਾ ਤਿਆਰ ਆ। ਪੀਕ ਲੈਵਲ ਕਿੰਨਾ ਕੁ ਦੱਸਿਆ ਇਹਦਾ ਮਾਲਕਾਂ ਨੇ?
ਇਹਨੇ ਯਾਰ ਪਿਛਲੀ ਆਪਾਂ ਨੂੰ ਤਾਂ ਉਹ ਤੋਂ 16 ਕਿਲੋ ਦੇ ਕੇ ਦਿੱਤਾ ਹੈ, ਠੀਕ ਹੈ, 15 ਐਨ ਪੂਰਾ ਖੁੱਲਾ ਦਿੱਤਾ ਹੋਇਆ ਇਹਨੇ GuRi.
ਠੀਕ ਆ ਗੱਲ, ਠੀਕ ਆ ਗੱਲ।
ਚਲ ਆਪਾਂ ਅਗਲੇ ਨੂੰ ਵੀ ਫਿਰ ਵੀ ਆਪਾਂ 15 ਹੀ ਕਹਿ ਕੇ ਦੇ ਦਾਂਗੇ ਝੋਟੀ।
ਆ 15 ਹੀ ਕਹਿ ਕੇ ਦੇ ਦਾਂਗੇ।
ਹਾਂ,
ਆ ਬਾਈ ਕਹਿੰਦਾ 15 ਦੀ ਓਟ ਦੇ ਦਾਂਗੇ। ਤੇ ਇੱਥੋਂ ਮਾਰਦੀ ਗਰੀ ਆਰਡਰ ਤੇ ਕੈਮਰਾ, ਲੇਵਾ ਰੱਖਦੀ ਆ ਬਿਲਕੁਲ ਫਿਕਸ ਜਾਂ, ਨਾਲ ਆ ਗਿਆ ਇਹਦੇ ਕੱਟਾ ਤੇ ਚੋਣ ਚਬਾਉਣ ਚ 100 ਦੀ 100 ਆ।
ਜਮਾ 100 ਦੀ 100 ਯਾਰ, ਜੇ ਕੋਈ ਬਾਈ ਦੂਰੋਂ ਆਉਂਦਾ ਹੈ, ਠੀਕ ਹੈ, ਉਹਨੂੰ ਤੇਲ ਦਾ ਖਰਚਾ ਵੀ ਦੇ ਦਾਂਗੇ, ਠੀਕ ਹੈ ਨਾ ਬਾਈ।
ਛੜਲਾ ਛਿੱਟਾ ਟੈਟ ਫੈਟ ਵੱਧ ਘੱਟ। ਹਾਂਜੀ, ਠੀਕ ਆ ਗੱਲ। ਜੇ ਚਬਾਈ 'ਚ ਕੋਈ ਦਿੱਕਤ ਨਿਕਲਦੀ ਆ।
ਹਾਂ, ਜੇ ਕੋਈ ਹਾਂ ਦਿੱਕਤ ਲੱਗਦੀ ਹੋਈ, ਠੀਕ ਹੈ, ਇਹਦਾ ਯਾਰ ਜਮਾ ਜੇਬ ਚ ਪਾਉਣ ਵਾਲਾ ਇੱਕ 30 ਦੀ ਮੱਝ ਦੇ ਦਾਂਗੇ।
ਕਿੰਨੇ ਪੈਸੇ ਇਹਦੇ ਜਮੀ? 1,30,000 ਦੀ ਦੇ ਦਾਂਗੇ।
ਹਾਂ, ਮੱਝ ਦੇ ਦਾਂਗੇ।
ਮਾੜੀ ਮੋਟੀ ਮਾਫੀ ਮੁਫੀ ਕਰ ਦਿਆਂਗੇ।
ਹਾਂ, ਮਾਫੀ ਮੂਫੀ ਚੱਲ ਅਗਲਾ ਕਰ ਦਾਂਗੇ ਬਾਈ।
ਆ ਜਾ ਗਰੀ ਹੁਣ ਇਹ ਤੇ ਮਾਰ ਕੈਮਰਾ, ਤੋਕੜ ਗੱਭਣ ਦਿਖਾ ਦੇ। ਆ ਝੋਟੀ ਬਾਹਲੀ ਕਮਾਲ ਦੀ ਆ, ਰੰਗ ਰੁੰਗ ਵੀ ਐਨ ਕਹਿ ਲਈਏ ਗਹਿਰਾ ਆ ਗਿਆ, ਜੈਡ ਬਲੈਕ। ਇਹ ਆ ਗਈ ਸੱਜਣੋ ਤੋਕੜ ਗੱਭਣ। ਤੇ ਸੂਆ ਗੱਗੀ ਕਿਹੜਾ ਸੂੰਦੀ ਅੱਗੇ?
ਇਹ ਵੀਰੇ ਤੀਜਾ ਸੂਆ ਸੂਗੀ ਐਤਕੀ ਦੂਜੇ ਸੂਏ ਦੀ।
ਕਿੰਨੇ ਮਹੀਨਿਆਂ ਦੀ ਗੱਭਣਾ ਹੁਣ?
ਇਹ ਵੀਰੇ 4.5 ਮਹੀਨਿਆਂ ਦੀ ਗੱਭਣ ਹੈ ਜਮਾ।
ਚੈੱਕ ਪਾਸ।
ਹਾਂ ਵੀਰੇ, ਚੈੱਕ ਪਾਸ ਹੈ ਜੀ।
ਧੋਰ ਚੋਬਰਾ ਖੋਲ ਕੇ ਆ ਗਈ ਜੈਡ ਬਲੈਕ ਤੇ ਕਲਰ ਕੁਲਰ ਬੜਾ ਕਮਾਲ ਦਾ। ਤੇ ਇਹ ਮੰਨ ਲਓ ਵੀ ਤਾਜ਼ੀਆਂ ਮੱਝਾਂ ਜਿੰਨਾ ਲੇਵਾ ਹੁਣੀ ਚੱਕੀ ਫਿਰਦੀ ਆ। ਤਾਜ਼ੀ ਨੇ ਕਿੰਨਾ ਕੁ ਦੁੱਧ ਪਾਇਆ ਬਾਈ ਇਹਨੇ?
ਇਹਨੇ ਵੀਰੇ ਤਾਜੀ ਨੇ 16.5 17 ਕਿਲੋ ਦੁੱਧ ਦਿੱਤਾ ਹੋਇਆ, ਠੀਕ ਹੈ।
ਠੀਕ ਆ ਗੱਲ। ਨਾਲ ਆ ਗਿਆ ਬੱਚਾ, ਬੱਚੇ ਦੀ ਮਿਲਦੀ ਆ।
ਹਾਂ, ਲੋਨ ਏਰੀਆ। ਹਾਂ ਵੀਰੇ, ਬੱਚੇ ਦੇ ਮਿਲਦੀ ਹੈ, ਲੋਨ ਏਰੀਆ ਚ ਆਈ ਹੋਈ ਹੈ ਵੀਰੇ ਹਰਿਆਣੇ ਦੇ।
ਠੀਕ ਆ ਗੱਲ। ਤੇ ਬਾਕੀ ਰੰਗ ਰੂਪ ਹੀ ਦੱਸਦਾ, ਝੋਟੀ ਸੱਜਣੋਂ ਚੰਗੀ ਆ, ਜਿਵੇਂ ਭਰਾ ਕਹਿੰਦੇ ਨੇ ਵੀ ਬਹੁਤ ਕਮਾਲ ਦੀ ਝੋਟੀ ਤੋਕੜ ਗੱਭਣ ਲੈਣੀ ਆ।
ਹਾਂਜੀ ਬਾਈ, ਠੀਕ।
ਇਹ ਮੰਨ ਲਓ ਵੀ ਤਾਜ਼ੀਆਂ ਜਿੰਨਾ ਲੇਵਾ ਹੁਣੇ ਲਈ ਫਿਰਦੀ ਆ। ਚਬਾਈ ਦੀ ਕਿਵੇਂ ਆ?
ਜਮਾ 100 ਦੀ 100 ਹੈ GuRi, ਇਹ 10 ਕਿਲੋ ਦੁੱਧ ਹੈ।
10 ਕਿਲੋ ਦੁੱਧ ਤਿਆਰੀ ਦਾ।
ਹਾਂਜੀ ਹਾਂਜੀ,
ਤਾਜੀ ਨੇ ਬਾਈ ਕਹਿੰਦਾ 15-16 ਕਿਲੋ ਪਾਇਆ ਹੋਇਆ। ਬੰਦੇ ਬਾਈ ਘੁਮਾ ਕੇ, ਤੇ ਨਾਲ ਆ ਗਿਆ ਇਹਦੇ ਮੇਲ ਕਾਫ।
ਮੇਲ ਕਾਫ
ਇਹ ਮੰਨ ਲਿਓ ਵੀ ਜਿਹੜਾ ਬੱਚਾ ਵੀ ਚੰਗੀ ਕੀਮਤ ਦੀ ਤਿਆਰ ਹੋ ਜੂ ਜਾ ਕੇ, ਤਕਰੀਬਨ ਤਕਰੀਬਨ ਜੈਡ ਬਲੈਕ ਹੀ ਆ ਗਿਆ ਨਾ।
ਜਮਾ ਜੈਡ ਬਲੈਕ ਵੀਰੇ GuRi.
ਚਬਾਈ ਚ ਛਰਲਾ ਛਿੱਟਾ ਕੋਈ?
ਨਾ ਨਾ, ਜਮਾ 100 ਦੀਆਂ 100 ਨੇ। ਚਵਾਈ ਵਾਲਾ ਤਾਂ ਯਾਰ ਕੁਛ ਵੀ ਡੰਗਰ ਚ ਆਪਣੇ ਚੋਂ ਨਿੱਕੀ ਹੁੰਦੀ ਨਹੀਂ ਹੈਗੀ GuRi.
ਠੀਕ ਆ ਗੱਲ। ਪੋਲੀ ਜਮਾ, ਉਹ ਲੇਵਾ ਜਮਾ ਤਾਜ਼ੀਆਂ ਵਰਗਾ ਹੀ ਆ ਨਾ।
ਜਮਾ ਵੀਰੇ ਐਨ ਫੋਕੀ ਜਮਾ ਜੀ, ਜਮਾ ਬਾਈ ਐਨ।
ਆ ਭੁਲੇਖਾ ਭੁਲੇਖਾ ਖਾ ਜੂ ਬੰਦਾ ਵੀ ਤਾਜ਼ੀ ਆ, ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਆ।
ਅਗਲਾ ਅਗਲਾ ਇਹਨਾਂ ਕਹਿ ਦੇ ਕਿ ਨਾਲੇ ਕੋਈ ਪਿਛਲੇ ਟਾਈਮ ਤਾਂ ਆ ਕੇ ਯਾਰ ਪੂਰੇ ਜੋਸ਼ ਚ ਆ ਜਾਂਦੀ ਇਹ ਝੋਟੀ।
ਇਹ ਇੱਥੋਂ ਦਿਖਾ ਦੀ ਗੈਰੀ, ਬਾਈ ਕਹਿੰਦਾ ਡੰਗ ਤੇ ਆ ਕੇ ਤਾਂ ਨਾ ਜਮਾ ਹੀ ਅੜ ਜਾਂਦੀ ਆ। ਇਹ ਇੱਥੋਂ ਮਾਰਦੀ ਕੈਮਰਾ। ਇਹ ਬਾਈ ਕਹਿੰਦਾ 4.5 ਮਹੀਨਿਆਂ ਦੀ ਗੱਭਣ ਆ, 10 ਕਿਲੋ ਦੁੱਧ ਆ। ਪੈਸੇ ਗੱਗੀ?
ਜੇ ਤਾਂ ਯਾਰ ਜਮਾ ਜੇਬ ਚ ਪਾਉਣ ਵਾਲੀ ਕਰਨੀ ਹੈ GuRi ਗੱਲ ਆ, ਪਿੱਛੋਂ ਆਈ ਬਹੁਤ ਮਹਿੰਗੀ ਹੋਈ ਦੀ, ਪਰ ਇਹ ਆਪਾਂ ਯਾਰ ਝੋਟੀ 1.30 ਦੀ ਦੇ ਦਾਂਗੇ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ,
ਤੇ ਇੱਕ ਗੱਲ ਹੋਰ ਦੱਸਦਾ ਨਾ ਯਾਰ, ਸੁਭਾਅ ਸੁਭੂ ਬੜਾ ਠੰਡਾ, ਚਗਾਲਾ ਕਰੀ ਜਾਂਦੀਆਂ ਜੀ ਹਨਾ।
ਜਮਾ ਬਾਈ ਐਨ ਸਾਰੇ ਪਸ਼ੂ ਇਹ ਜਗਾਲਾ ਕਰਨਗੇ GuRi ਆਪਣੇ।
ਹਾਂ, ਸੁਭਾਅ ਦੀ ਜਮਾ ਬਿਲਕੁਲ ਠੰਡੀ ਸੀਲ। 1 ਲੱਖ ਤੇ 30 ਦੀ ਬਾਈ ਕਹਿੰਦਾ ਦੇ ਦਾਂਗੇ। ਤਾਜੀ ਨਾ ਇਹ ਬਹੁਤ ਚੰਗੀ ਕੀਮਤ ਤੇ ਝੋਟੀ ਵਿਕ ਕੇ ਆਈ ਹੋਈ ਆ, ਤੇ ਕੱਟਾ ਵੀ ਨਾਲ ਹੀ ਦੇ ਦਾਂਗੇ।
ਹਾਂ, ਕੱਟਾ ਵੀ ਨਾਲੇ ਦੇ ਦਾਂਗੇ GuRi.
ਕਿਤੇ ਮੈਂ ਕਹਦੇ ਵੀ ਅੱਡ ਰੱਖ ਲਾਂਗੇ ਇੱਕ ਤੀਹ ਤੋਂ ਵਿੱਚੇ।
ਨਾ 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 ਨਾ, ਕੱਟਾ ਯਾਰ ਸਾਰਾ ਕੁਝ ਨਾਲ ਦਵਾਂਗੇ ਜਮਾ ਵਿੱਚੇ ਵੀਰ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ ਘਰੀ ਤੇ ਕੈਮਰਾ ਓਏ, ਇਹ ਇਹਦਾ ਕਰਾ ਦੇ ਆਰਡਰ ਉਡਰ ਚੈੱਕ ਇੱਥੋਂ। ਇਹਦਾ ਤਾਜੀ ਆ ਗਈ ਆ ਨਾ।
ਇਹ GuRi ਤਾਜੀ ਆਈ ਹੋਈ ਹੈ, ਵੈਸੇ ਇਹਦੀ ਯਾਰ ਸਰਕਾਰੀ ਚਵਾਈ ਹੋਈ ਹੋਈ ਹੈ ਹਰਿਆਣੇ 'ਚ ਇਹਦੀ, ਠੀਕ ਹੈ ਨਾ ਗੱਲ, 21 ਕਿਲੋ 400 ਗ੍ਰਾਮ ਦੁੱਧ ਦੇ ਵੀਰੇ।
ਠੀਕ ਆ ਗੱਲ। ਦਿਖਾ ਦਾਂ ਕਾਗਜ਼ ਪੱਤਰ ਕੋਈ?
ਹਾਂ, ਕਾਗਜ਼ ਪੱਤਰ ਬਾਈ ਸਭ ਜੀ।
ਠੀਕ ਆ ਗੱਲ। ਤੋਰ ਬਾਈ ਖੋਲ ਕੇ।
ਹਾਂਜੀ ਵੀਰੇ, ਸੂਆ ਇਹ ਹੈਗੀ ਆ ਵੀਰੇ ਦੂਜਾ ਜੀ।
ਸੂਆ ਕਿੰਨੇ ਦਿਨ ਦੀ ਸੂਈ ਹੋਗੀ?
ਇਹ ਸੂਈ ਨੂੰ ਤਾਂ ਵੀਰੇ ਮੰਨ ਕੇ ਚੱਲ ਪਿਆ, ਅਗਲੇ ਨੂੰ ਤਾਂ ਆਪਾਂ ਨੂੰ 25 ਤੋਂ 25 26 ਕੁ ਦਿਨ ਕਹਿੰਦਾ, ਪਰ ਅਗਲੇ ਨੂੰ ਆਪਾਂ ਕਹਿੰਦੇ ਆ ਯਾਰ ਮਹੀਨੇ ਤੋਂ ਇੱਕ ਦੋ ਦਿਨ ਉੱਤੀ ਹੋਏ ਹੋਣੇ ਵੀਰੇ।
ਠੀਕ ਆ ਗੱਲ।
ਮਗਰ ਇਹਦੇ ਕੱਟੀ ਹੈ, ਨਾਲ ਇਹਦੇ ਕੱਟੀ ਆਈ ਹੋਈ ਹੈ ਵੀਰੇ।
ਨਾਲ ਕੱਟੀ ਆ, ਨਾਲ ਆ ਗਈ ਇਹਦੇ ਸੱਜਣੋਂ ਕੱਟੀ। ਬਾਈ ਕਹਿੰਦਾ ਮਹੀਨੇ ਤੋਂ ਇਹ ਮੰਨ ਲਓ ਵੀ ਇੱਕ ਦੋ ਦਿਨ ਉੱਪਰ ਹੀ ਹੋ ਗਏ ਹੋਣਗੇ ਸੂਈ ਨੂੰ। ਕਿੰਨੀ ਚਬਾਈ ਹੋਈ ਹੋਈ ਆ ਇਹਦੀ?
ਇਹਦੀ 21 ਕਿਲੋ 400 ਗ੍ਰਾਮ ਵੀਰ ਜੀ,
21 ਕਿਲੋ 400 ਗ੍ਰਾਮ ਦੀ ਹਰਿਆਣੇ 'ਚ ਇਹਦੀ ਕਹਿ ਲਈਏ ਵੀ ਚਬਾਈ ਬਾਈ ਕਹਿੰਦਾ ਹੋਈ ਹੋਈ ਆ। ਸਰਟੀਫਿਕੇਟ ਇਹਦਾ ਦਿਖਾ ਦਿਆਂਗੇ। ਤੇ ਹੁਣ ਕਿੰਨੇ ਦਿਨ ਦੀ ਸੂਈ ਦੱਸਿਆ ਦੀ? ਮਹੀਨੇ ਤੋਂ ਉੱਪਰ।
ਮਹੀਨੇ ਤੋਂ ਉੱਤੇ ਜੀ, ਇੱਕ ਦੋ ਦਿਨ ਉੱਤੇ ਲਾ ਲੈ ਚਾਹੇ 4-5 ਦਿਨ ਲਾ ਲੈ, ਮਹੀਨੇ ਦੀ ਮੰਨ ਕੇ ਲੈ ਜੀ ਅਗਲਾ ਵੀਰੇ।
ਠੀਕ ਆ। ਹੁਣ ਕਿੰਨੇ ਲੀਟਰ ਇਹਦੇ ਕੋਲੇ?
ਇਹਦੇ ਨੀਚੇ ਯਾਰ 18 ਲੀਟਰ ਦੁੱਧ ਤਿਆਰ ਹੈ।
ਠੀਕ ਆ ਗੱਲ।
ਹਾਂਜੀ, ਬਾਕੀ ਤੂੰ ਲੇਵੇ ਪੱਖੋਂ ਅਗਲਾ ਅਗਲਾ ਹਰੇਕ ਆਈਡੀਆ ਲਾ ਲੂਗਾ ਕਿ ਹਾਂ ਇੰਨਾ ਕੁ ਦੁੱਧ ਹੈਗਾ ਜਾਂ ਨਾ।
ਘੁਮਾ ਦੇ ਕੇਰਾਂ ਹੋਰ ਲਿਆ। ਠੀਕ ਆ ਗੱਲ। ਤੇ ਹੁਣ ਫਿਰ ਐਤਕੀ ਘੱਟ ਤੇ ਕਿਵੇਂ ਚੱਲਦੀ ਆ ਇਹ?
ਇਹ GuRi ਜਿਹੜੇ ਵਿਚਾਲੜੇ ਬੰਦੇ ਨੇ ਖਰੀਦੀ ਹੋਈ ਸੀ, ਆਪਾਂ ਜੀ ਤੋਂ ਲੈ ਕੇ ਆਏ ਆ, ਠੀਕ ਹੈ, ਉਹਦੇ ਅੱਗੇ ਯਾਰ ਜਵਾਕ ਬਾਹਰ ਬੂਰ ਵਗ ਗਏ, ਤਾਂ ਕਰਕੇ ਨਾ ਉਹਨਾਂ ਤੋਂ ਘਰਦਿਆਂ ਤੋਂ ਸਾਂਭ ਸਮਈਆ ਹੋਇਆ ਨਹੀਂ ਹੈਗਾ।
ਠੀਕ ਆ ਗੱਲ, ਠੀਕ ਆ ਗੱਲ। ਛੱਡ ਦੇ ਰੱਸਾ, ਧਰ ਦੇ ਉੱਤੀ, ਬੱਚੇ ਕਨੀ ਮੋੜ ਦੇ। ਇਹ ਕਹਿ ਸਕਦੇ ਆ ਆਪਾਂ ਵੀ ਯਾਰ ਇਹਦੀ ਕੇਅਰ ਨਹੀਂ ਹੋਈ, ਇਹ ਕਰਦੇ ਕਰਦੇ ਆ ਇਹਨੂੰ।
ਹਾਂ ਠੀਕ ਹੈ, ਬਾਕੀ ਯਾਰ ਅਗਲਾ ਹਰੇਕ ਹੀ ਬੰਦਾ ਯਾਰ ਲੇਵੇ ਨੂੰ ਦੇਖ ਕੇ ਤਾਂ ਆਈਡੀਆ ਲਾ ਲੂਗਾ।
ਠੀਕ ਆ ਗੱਲ, ਠੀਕ ਆ ਗੱਲ,
ਜੇ ਅਗਲਾ ਕੋਈ ਨਾਲ ਇੱਕ ਗੱਲ ਹੋਰ ਅਗਲਾ ਐ ਕਹਦੇ ਕਿ ਹਾਂ ਬਾਈ ਰਾਤ ਦੀ ਚਵਾਈ ਨਹੀਂ ਕਰੀ ਹੋਈ ਹੈਗੀ, ਮੇਰੇ ਕੋਲ ਵੀਰੇ ਵੀਡੀਓ ਪਈਆਂ ਨੇ, ਮੇਰੇ ਕੈਮਰੇ ਵਗੈਰਾ ਲੱਗੇ ਹੋਏ ਨੇ ਡੰਗਰਾਂ ਵਿੱਚ।
ਠੀਕ ਆ ਗੱਲ। CCTV ਲੱਗਿਆ ਹੋਇਆ, ਖੋਲ ਕੇ ਦਿਖਾ ਦਾਂਗੇ।
ਹਾਂ ਵੀਰੇ, ਮੈਂ ਦਿਖਾ ਦੂੰਗਾ ਬਾਈ ਜਮਾ ਬਾਈ ਜੀ ਐਨ ਜੀ।
ਕਹਿਣ ਦਾ ਭਾਵ ਤਸੱਲੀ ਕਰਾ ਦਾਂਗੇ ਹਰੇਕ ਪੱਖ ਤੋਂ। ਆ ਇਹਦੀ ਬਾਈ ਕਹਿੰਦਾ 21 ਕਿਲੋ ਦੀ ਹਰਿਆਣੇ 'ਚ ਚਬਾਈ ਹੋਈ ਹੋਈ ਆ ਝੋਟੀ ਦੀ। ਤੇ ਬਾਕੀ ਝੋਟੀ ਦੱਸਦੀ ਵੀ ਆ ਯਾਰ ਵੀ ਚੰਗੇ ਦੁੱਧ ਵਾਲੀ ਆ। ਤੇ ਰੇਟ ਗੱਗੀ ਇਹਦਾ ਕਿੰਨੇ ਪੈਸੇ ਲੈ ਲਾਂਗੇ ਜਮੀ?
ਯਾਰ ਦੇਖ, ਜੇ ਤਾਂ GuRi ਕਿਸੇ ਹੋਰ ਕੋਲ ਚੰਗੇ ਵਪਾਰੀ ਕੋਲ ਖੜੀ ਹੋਈ ਹੋਵੇ, ਠੀਕ ਹੈ ਨਾ, ਚੱਲ ਫਿਰ ਵੀ ਲਾ ਲਾ ਅਗਲਾ ਯਾਰ ਕੋਈ 2.5 ਮੰਗਦਾ, ਕੋਈ 2.75 ਮੰਗਦਾ, ਪਰ ਇਹ ਝੋਟੀ ਯਾਰ ਆਪਾਂ 1,72,000 ਦੀ ਦੇ ਦਾਂਗੇ,
ਆਪਾਂ ਕੀ ਮਾੜਿਆਂ ਕਿਸੇ ਨਾਲੋਂ। ਠੀਕ ਆ ਗੱਲ। 1 ਲੱਖ ਤੇ 72 ਦੀ ਦੇ ਦਾਂਗੇ, ਤੇ ਨਾਲ ਕੱਟੀ ਵੀ ਯਾਰ ਬਹੁਤ ਕਮਾਲ ਦੀ ਆ, ਕੱਟੀ ਵੀ ਨਾਲ ਹੀ ਦੇ ਦਾਂਗੇ ਗੱਗੀ।
ਨਾਲ ਕੱਟੀ ਵੀ ਆ ਬਾਈ ਜਮਾ ਬਾਈ ਜੀ ਐਨ ਜੀ। ਬਾਡੀ ਬੋਡੀ ਤੁਸੀਂ ਕੱਟੀ ਦੀ ਦੇਖ ਸਕਦੇ ਹੋ ਬਾਈ ਜੀ।
ਹਾਂ, ਚੜਾਈ ਚੜੂਈ ਕਰ ਸਕਦੇ ਹੋ ਚੈੱਕ। ਤੇ ਮੰਨ ਲਓ ਵੀ ਇੱਕ ਮੱਝ ਨਾਲ ਇੱਕ ਮੱਝ ਮੋਰਾ ਦੀ ਫ੍ਰੀ ਲੈ ਕੇ ਚੱਲੇ ਆ, ਕਿਉਂਕਿ ਇੰਨੇ ਦੁੱਧ ਵਾਲੀ ਦੀ ਇਹਦੀ ਚਵਾਈ ਹੋਈ ਹੋਈ ਆ, ਕੱਟੀ ਆ ਸੱਜਣੋ, ਇਹ ਮੰਨ ਲਓ।
ਮੱਝ ਜਮਾ ਫ੍ਰੀ ਵੀਰੇ ਯਾਰ, ਜਮਾ ਐਨ ਦੇਖ ਲੈ, ਕੋਈ ਐਨ ਹੋਊਗਾ ਕਿ ਢਿੱਲਾ ਜਿਹਾ ਲੇਵਾ ਹੋਊਗਾ, ਜਮਾ ਐਨ ਕਸਮੇ ਲੇਵੇ ਦੀ ਹੈ ਜਮਾ ਬਾਈ ਜੀ।
ਠੀਕ ਹੈ, ਤੇ ਸੁਭਾਅ ਦੀ ਠੰਡੀ ਆ ਨਾ। 1,72,000 ਦੀ ਦੇਣੀ ਹੈ ਬਸ।
ਝੋਟੀ ਦੇ ਦਾਂਗੇ, ਠੀਕ ਹੈ ਨਾ ਗੱਲ।
ਠੀਕ ਆ ਗੱਲ,
ਅਗਲਾ ਕੋਈ ਦੁੱਧ ਚਾਹੇ ਅਗਲਾ ਯਾਰ ਆ ਕੇ 4 ਟਾਈਮ ਚੋਈ ਚੱਲੇ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਬਸ ਆਪਾਂ ਜੇਬ 'ਚ ਹੀ ਪਾਉਣ ਵਾਲੇ ਰੇਟ ਮੰਗਦੇ ਜਮਾ ਸਾਰੇ।
ਠੀਕ ਆ ਗੱਲ, ਠੀਕ ਆ ਗੱਲ। ਤੇ ਹੁਣ ਮਾਰਦੇ ਗਰੀ ਅਗਲੇ ਨੰਬਰ ਵਾਲੀ ਤੇ, ਇਹਦੀ ਤਾਂ ਬਾਡੀ ਬੂਡੀ ਦੀ ਚੜਾਈ ਬਾਹਲੀ ਆ।
ਇਹ ਹਲੇ GuRi ਆਪਣੇ ਘਰ ਦੀ ਝੋਟੀ ਹੈ, ਠੀਕ ਹੈ ਨਾ ਵੀਰੇ, ਖੀਰੀ ਝੋਟੀ ਸੂਪੀ ਦੀ, ਠੀਕ ਹੈ ਜੀ।
ਠੀਕ ਆ ਜੀ, ਠੀਕ ਆ ਗੱਲ।
ਇਹ ਦੋ ਦੰਦ ਝੋਟੀ ਨੇ ਵੀਰੇ, 14.5 ਕਿਲੋ ਦੁੱਧ ਦਿੱਤਾ ਜੀ।
ਤੋਰ ਚੋਬਰਾ, ਦੋ ਦੰਦ ਨੇ।
ਹਾਂ, ਦੋ ਦੰਦ 'ਚ ਵੀ ਦੁੱਧ ਰਲ ਗਈ ਸੀ, ਹਲੇ ਚਾਰ ਦੰਦ ਹੈ, ਘਰ ਦੀ ਝੋਟੀ ਹੈ।
ਇਹ ਆਪਣੀ ਘਰ ਦੀ ਆ, ਹਾਲ ਫਿਲਹਾਲ ਵੀ ਚਾਰ ਦੰਦ ਆ।
ਹਾਂ, ਇਹ ਘਰ ਦੀ ਝੋਟੀ ਹੈ, ਹਲੇ ਵੀ ਚਾਰ ਦੰਦ ਹੈ।
ਕਿੰਨਾ ਟਾਈਮ ਕੱਢੂਗੀ?
ਇਹਦਾ ਵੀਰੇ ਹਲੇ ਮੈਨੂੰ ਲੱਗਦਾ ਘੱਟੋ ਘੱਟ ਹਲੇ ਤਾਂ ਇਹਦਾ 8-9 ਦਿਨ ਤਾਂ ਇਹਦੇ ਊਂ ਪਏ ਨੇ GuRi, ਠੀਕ ਹੈ।
ਠੀਕ ਹੈ,
ਘੱਟੋ ਘੱਟ ਮੈਨੂੰ ਲੱਗਦਾ 15-16 ਦਿਨ ਵਾਂਗੂ ਕੱਢ ਜੂਗੀ।
15 ਦਿਨ ਡੇਢ ਗੇੜ ਲੈ ਜੂ।
ਹਾਂ, ਆਰਾਮ ਸੇ ਬਈ।
ਇਹ ਝੋਟੀ ਬਾਈ ਕਹਿੰਦਾ ਚਾਰ ਦੰਦ, 15 ਦਿਨ ਪੈਂਡਿੰਗ, ਪਹਿਲਣ ਦਾ ਰਿਕਾਰਡ ਆ ਗਿਆ 14.5 ਕਿਲੋ ਦਾ, ਦੋ ਦੰਦ ਕੱਟੀ ਦਾ।
ਹਾਂ, ਦੋ ਦੰਦ ਕੱਟੀ ਦਾ।
ਤੇ ਸੀਮਨ ਕਿਹੜਾ ਲੱਗਿਆ ਇਹਦੇ ਫਿਰ?
ਇਹਦੇ ABC ਦਾ ਵੀਰੇ ਸੈਕਸਰ ਟੀਕਾ ਹੈ
ਸੈਕਸਡ ABC ਵਾਲਿਆਂ ਦਾ ਸੁਰਵੀਰ ਲੱਗਿਆ।
ਸੂਰਵੀਰ ਦਾ। ਹਾਂਜੀ ਵੀਰੇ, ਆ ਮੇਰੇ ਕੋਲ ਸਟਾਪ ਹੈ
ਦਿਖਾ ਦੀ ਗਰੀ ਜੀ, ਆਊਗਾ ਇਹ ਚੋਂ ਨੇੜੇ ਜੇ ਕਰਕੇ ਨਾ। ਆਹ ਸਟਰਾ ਆ ਬਾਈ ਕੋਲੇ, ਸਟਰਾ ਵੀ ਦਿਖਾ ਦੀ, ਕਲਿੱਕ ਮਾਰਦੀ ਸਕਰੀਨ ਤੇ ਇੱਕ ਵਾਰੀ। ਤੇ ਬਾਕੀ ਜਿਹੜੇ ਸੱਜਣ ਨੇ ਨੇੜੇ ਆ ਕੇ ਦੇਖਣਾ ਹੋਇਆ, ਸਿੱਕਾ ਨਾ ਦੇਖਿਆ, ਉਹ ਬਾਈ ਤੋਂ ਦੇਖ ਵੀ ਲਿਓ ਆ ਕੇ। ਤੇ ਸੈਕਸਡ ਲੱਗਿਆ, ਇਹ ਮੰਨ ਲਓ ਵੀ ਕੱਟੀ ਵਾਲੇ ਚਾਂਸ ਹੀ ਜ਼ਿਆਦਾ ਨੇ,
ਨਾ, ਕੱਟੀ ਇਹ ਚਾਂਸ ਵੱਧ ਹੁੰਦੇ ਹੁੰਦੇ ਨੇ ਇਹਦੇ GuRi.
ਤਕਰੀਬਨ ਹੁੰਦੇ ਆ 95% ਨੇੜੇ ਦੇ ਨਾ।
ਹਾਂ, 95% ਚਾਂਸ ਹੁੰਦੇ ਨੇ ਇਹਦੇ ਹਰੇਕ ਦੇ।
ਠੀਕ ਹੈ ਗੱਲ। ਤੇ ਇੱਕ ਨਾਲ ਇੱਕ ਮੋਰ ਵਾਲਾ ਕੰਮ ਹੀ ਇੱਧਰ ਹੋ ਜਾਊਗਾ। ਇਹ ਬਾਈ ਕਹਿੰਦਾ ਘਰ ਦੀ ਝੋਟੀ, ਉਹ ਚੀਜ਼ ਦੀ ਗਾਰੰਟੀ ਰਹੂ ਤੇ ਦੁੱਧ ਵਾਲੀ ਓਟ ਰਹੂਗੀ 14.5 ਵਾਲੀ।
ਬਾਈ ਯਾਰ 14.5 ਦੀ ਤਾਂ ਮੋਟ ਦੇ ਕੇ ਦਵਾਂਗੇ ਆਪਾਂ GuRi, ਠੀਕ ਹੈ ਨਾ।
ਠੀਕ ਹੈ ਗੱਲ,
ਇਹਦਾ ਆਪਣੇ ਕੋਲ ਡੰਗਰ ਚੱਲ ਆਪਦੇ ਘਰ ਦੇ ਵਧੀ ਜਾਂਦੇ ਨੇ, ਤਾਂ ਕਰਕੇ ਆਪਾਂ ਝੋਟੀ ਵੇਚਣ ਲੱਗ ਰਿਹਾ ਬਾਈ।
ਠੀਕ ਹੈ ਗੱਲ। ਤੇ ਵੱਡੀ ਬੁੱਢੀ ਫੁੱਲ ਆ ਗਈ ਹੈ ਨਾ, ਥਣਾ ਥੁਣਾ ਦੀ ਗਾਰੰਟੀ ਭਾਰ ਬੋਝ ਦੀ।
ਜਮਾ ਨਾ ਯਾਰ ਸੁਭਾਅ ਦੇ ਜਮਾ ਵੀਰੇ, ਮੇਰੀ ਚਵਾਈ ਐਨ ਪੂਰੀ ਜ਼ਿੰਮੇਵਾਰੀ ਹੋਊਗੀ ਹਰੇਕ ਚੀਜ਼ ਦੀ।
ਠੀਕ ਆ ਗੱਲ।
ਹਲੇ ਤਾਂ 15 ਦਿਨਾਂ 'ਚ ਦੇਖੀ GuRi ਤੂੰ, ਜਿਹੜਾ ਪਿੱਛੇ ਬਲ ਬੋਲ ਨੇ ਸਾਰੇ ਕੱਢ ਜਾਣਗੇ ਨੇ ਇਹਦੇ GuRi.
ਕਿੰਨੇ ਪੈਸੇ ਲਵਾਂਗੇ ਇਹਦੇ ਅੱਜ?
ਐ ਮੰਨ ਕੇ ਚੱਲ ਪੂਰਾ ਯਾਰ ਜੇ ਜੇਬ 'ਚ ਪਾਉਣ ਵਾਲਾ ਲੈਣਾ 1,62,000 ਰੁਪਿਆ।
ਜੇਬ 'ਚ ਹੀ ਪਾਉਣੇ ਨੇ। ਇੱਕ ਬਾਟ ਦੀ ਚਾਰ ਦੰਦ ਚੈੱਕ ਕਰਾ ਦਾਂਗੇ।
ਹਾਂਜੀ ਬਾਈ। ਹਾਂ, ਚਾਰ ਦੰਦ ਚੈੱਕ ਕਰਾ ਦਾਂਗੇ, ਉਹਦਾ ਵੀਡੀਓ 'ਚ ਵੀ ਜੇ ਚੈੱਕ ਕਰਾਉਣਾ ਚਾਹੇ ਵੀਡੀਓ 'ਚ ਚੈੱਕ ਕਰਾ ਲੈ ਤਾਂ ਵੀ ਕੋਈ ਚੱਕਰ ਨਹੀਂ ਹੈਗਾ GuRi.
ਠੀਕ ਆ ਗੱਲ। ਆ ਜਾ ਗਰੀ, ਹੁਣ ਲਿਆ ਕੈਮਰਾ ਇੱਧਰਲੇ ਬੰਨੇ ਤੇ। ਦੋ ਕੱਟੀਆਂ ਜਿਵੇਂ ਤੁਹਾਨੂੰ ਕਿਹਾ ਸੀ ਨਾ ਐਂਡ ਤੇ ਦਿਖਾਊਂਗਾ, ਦੋ ਕੱਟੀਆਂ ਆ ਗਈਆਂ ਬਾਈ ਕੋਲ ਇੱਧਰਲੇ ਬੰਨੇ। ਆਹ ਕੱਟੀ ਤੇ ਮਾਰਦੀ ਕੈਮਰਾ ਇੱਕ ਨੰਬਰ ਵਾਲੀ ਤੇ, ਆਹ ਤੋਰ ਚੋਬਰਾ ਖੋਲ ਕੇ।
ਇਹ GuRi 6.5 ਮਹੀਨਿਆਂ ਦੀ ਗੱਭਣ ਹੈ ਝੋਟੇ, ਠੀਕ ਹੈ ਨਾ ਗੱਲ।
ਠੀਕ ਆ ਗੱਲ।
ਆਪਣੇ ਘਰ ਦੇ ਆਪਦੇ ਜਿਵੇਂ ਝੋਟੇ ਦੇ ਵੱਡਾ, ਠੀਕ ਹੈ ਨਾ ਗੱਲ, ਜਿਹੜੇ ਮੇਲੇ ਜਿੱਤੇ ਨੇ ਉਹਦੇ ਬੱਚੀ ਹੈ, ਉਹ ਤੋਂ ਦੁੱਧ ਰਲੀ ਹੋਈ ਇਹ, ਠੀਕ ਹੈ।
ਠੀਕ ਆ ਗੱਲ,
ਵੱਡੇ ਝੋਟੀ ਦੀ ਇਹ ਦੂਜੀ ਹੈ, ਜਿਵੇਂ ਕਿ ਧੀ ਲਾਲ ਹੈ, ਠੀਕ ਹੈ।
ਠੀਕ ਆ ਗੱਲ,
ਜਿਹੜਾ ਦੂਜਾ ਝੋਟਾ ਹੈ ਉਹ ਤੋਂ ਇਹ ਗੱਭਣ ਹੈ।
ਠੀਕ ਆ ਗੱਲ।
ਹਾਂਜੀ, ਦੰਦਾਂ 'ਚ ਇਹ ਦੋ ਦੰਦ ਹੋਊਗੀ।
ਦੰਦਾਂ 'ਚ ਕਿਵੇਂ ਆ? ਦੋ ਦੰਦ।
ਹਾਂਜੀ, ਇਹ 6.5 ਮਹੀਨਿਆਂ ਦੀ ਗੱਭਣ ਹੈ।
ਕਿੰਨੇ ਟਾਈਮ ਦੀ ਗੱਭਣ?
ਲੇਵਾ ਤਾਂ ਅਗਲਾ ਚੱਕੀ ਫਿਰਦੇ, ਅਗਲਾ ਕਹਿ ਦੂਗਾ ਕਿ ਹਾਂ
ਲੱਗਦੀ ਤਾਂ ਯਾਰ ਜਿਵੇਂ ਮਹੀਨਾ 20 ਦਿਨ ਹੀ ਕੱਢਦੀ ਹੋਵੇ।
ਹਾਂ। ਬਾਕੀ ਫਿਰ ਤੂੰ ਲੇਵਾ ਦੇਖ ਲੈ, ਜਿਹੜਾ ਵੀ ਅਗਲਾ ਕੋਈ ਦੇਖਣ ਆਉਂਦਾ ਅਗਲਾ ਐਂ ਕਹਿ ਦਿੰਦਾ ਕਿ ਹਾਂ ਬਾਈ ਮਹੀਨੇ ਕੁ ਦੀ ਬਸ 15 ਕੁ ਦਿਨ ਦੀ ਸੂਣ ਵਾਲੀ ਹੈ।
ਠੀਕ ਆ ਗੱਲ।
ਹਾਂ, 6.5 ਮਹੀਨਿਆਂ ਦੀ ਗੱਭਣ।
6.5 ਦੀ ਆ, 6.5 ਮਹੀਨਿਆਂ ਦੀ ਗੱਭਣ ਆ ਗਈ। ਬਾਈ ਕਹਿੰਦਾ ਆਰਡਰ ਥੱਲੇ ਆਇਆ ਲੱਗੀ ਤਿਆਰ ਕਰਨ ਵੀ ਜਿਵੇਂ ਮਹੀਨਾ 20 ਦਿਨ ਹੀ ਕੱਢੂਗੀ ਹੈ ਨਾ।
ਹਾਂਜੀ, ਇਹਦਾ ਤਾਂ ਵੀਰੇ 17 ਕਿਲੋ ਦੁੱਧ ਦੀ ਆਪਣੇ ਲਹਿਰੀ ਵੇਚੀ ਦੀ ਲੱਕੀ ਮੰਡ ਤੋਂ ਉਹਨਾਂ ਨੂੰ ਬਾਈ, ਠੀਕ ਹੈ ਨਾ ਇਹ ਗੱਲ ਹੈ।
ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ? ਠੀਕ ਹੈ, ਆ ਇੱਥੋਂ ਕਰਾ ਗਿਆ ਰੀ ਚੈੱਕ ਓਏ।
ਆਹ ਦੇਖ ਲੈ GuRi ਕਿੰਨੀ ਠੰਡੀ ਹੈ ਲੈ, ਠੀਕ ਹੈ।
ਇਹ ਪਤੰਦਰ ਐ ਚੱਕੀ ਫਿਰਦੀ ਆ ਜਿਵੇਂ ਮਹੀਨਾ 20 ਦਿਨ ਹੀ ਕੱਢੂਗੀ, ਬਣੂਗੀ ਕੱਟੀ ਬਾਹਲੀ।
ਆਹ ਦੇਖ ਲੈ, ਹਲੇ ਤਾਂ ਆਹ GuRi ਦੇਖੀ ਤੂੰ ਪਰਮ ਦੇ ਹਲੇ ਤਾਂ ਇਹ ਚੀਜ਼ਾਂ, ਠੀਕ ਹੈ ਨਾ ਇਹ ਗੱਲ ਲੈ ਦੇਖੀ ਲੈ ਦੇਖ ਕਿਉਂ ਬਾਈ ਲੈ।
ਇਹ ਹਲਦੀ ਵੀ ਨਹੀਂ ਹੈ ਨਾ, ਗਾਂ ਵਾਲਾ ਕੰਮ ਹੀ ਆ। ਇਹ ਇੱਥੋਂ ਦਿਖਾ ਦੇ, 6.5 ਮਹੀਨਿਆਂ ਦੀ ਗੱਭਣ ਆ ਬਾਈ ਕਹਿੰਦਾ ਹਲੇ ਇਹ।
ਕਿੰਨੇ ਪੈਸੇ ਗੱਗੀ ਅੱਜ ਇਹਦੇ ਆਈ?
ਅਸਲ ਤਾਂ ਗੁਰੀ ਐਂ ਕਿ ਜੇ ਆਪਾਂ ਨੂੰ ਜੋੜੇ ਦੇ ਰੇਟ ਲੱਗੇ। ਠੀਕ ਹੈ, ਹਾਂਜੀ, ਜੇ ਜੋੜੇ ਦਾ ਲੱਗਦਾ ਹੋਵੇ।
ਜੋੜੇ ਦਾ? ਕਿੰਨੇ ਦਾ ਦੇਵਾਂਗੇ ਜੋੜਾ?
ਜੋੜਾ ਜੇ ਅਗਲਾ ਕੱਲੇ ਕੱਲੇ ਦਾ ਅਗਲਾ ਕਹਿੰਦਾ ਤਾਂ ਵੀਰੇ ਆਪਾਂ ਕਰਾਂਗੇ 85-85 ਹਜ਼ਾਰ ਰੁਪਿਆ ਦੋਨਾਂ ਦਾ।
ਠੀਕ ਆ ਗੱਲ।
ਠੀਕ ਹੈ, ਉਹ ਹੈਗੀ ਹੈ 4 ਮਹੀਨਿਆਂ ਦੀ ਗੱਭਣ, 4 ਮਹੀਨੇ ਤੋਂ ਇੱਕ ਦੋ ਦਿਨ ਘੱਟ ਹੋਣਾ, 4 ਮਹੀਨਿਆਂ ਦੀ ਗੱਭਣ ਹੈ।
ਤੋਰ ਚੋਬਰਾ। ਉਹ 4 ਮਹੀਨਿਆਂ ਦੀ, ਇਹ 6.5 ਦੀ।
ਹਾਂਜੀ, ਇਹ ਆਈ ਦੀ ਕਾਲਨ ਤੋਂ ਹਰਿਆਣੇ ਚੋਂ ਇਹਦੀ ਮਾਂ, ਠੀਕ ਹੈ ਨਾ ਬਾਈ, ਉਹਦੀ ਆਈ ਸੀ ਆਪਣੀ ਗਲਾੜੀ ਤੋਂ।
ਠੀਕ ਹੈ, ਗਲਾੜੀ ਤੋਂ।
ਹਾਂਜੀ, ਬਾਅਦ ਚੋਂ ਗੁਜਰਾਤ ਦੀ ਬੰਦੇ ਲੈ ਕੇ ਗਏ ਨੇ ਇਹਦੀ ਨਾਨੀ ਨੂੰ ਇਹ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ,
ਦੋਨਾਂ ਦੇ ਕਿੰਨੇ ਲਵਾਂਗੇ?
ਠੀਕ ਹੈ, ਦੋਨਾਂ ਦਾ ਆਪਾਂ ਜਮਾ ਜਾਇਜ਼ ਯਾਰ, ਊਂ ਕੁਛ ਮਰਜ਼ੀ ਕਰਾ ਲੈ, 1.60 ਦੀਆਂ ਆਪਾਂ ਦੇ ਦਾਂਗੇ, ਚਾਹੇ ਅਗਲਾ ਪਹੁੰਚ ਕਰਾ ਲੇ।
1.60 ਦੀਆਂ ਦੋਨੇ ਦੇ ਦਾਂਗੇ, ਕੱਲੀ ਕੱਲੀ 85 85 ਦੀ। ਇਹ ਲੈਣ ਦੇਣ ਵਾਲੇ ਰੇਟ ਹੀ ਆ ਜਮੀ।
85 85 ਜਮਾ ਲੈਣ ਦੇਣ ਵਾਲਾ ਗੁਰੀ, ਫਿਰ ਇੰਨੀ ਏਡੜੀਆਂ ਕੱਟੀਆਂ ਕੌਣ ਦਿੰਦਾ ਬਾਈ?
ਇਹ 4 ਮਹੀਨਿਆਂ ਦੀ।
ਇਹ 4 ਮਹੀਨੇ ਦੀ ਗੱਭਣ ਹੈ ਬਾਈ।
ਅੱਲੇ ਆ ਚੋਬਰਾ, ਲੈ ਆ ਉਰਲੇ ਬੰਨੇ।
ਇਹਦੀ ਨਾਨੀ ਥੱਲੇ ਵੀਰੇ 19 ਕਿਲੋ ਦੁੱਧ ਦੀ, ਠੀਕ ਹੈ, ਇਹਦੀ ਮਾਂ ਥੱਲੇ ਪਹਿਲੇ ਸੂਏ ਦਾ 15.5 ਦੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂ, ਜਮਾ ਬਾਈ ਹਰੇਕ ਪੱਖ ਦੀ ਜੀ,
ਤਸੱਲੀ ਰਹੂਗੀ ਹਰੇਕ ਪੱਖ ਤੋਂ। ਠੀਕ ਆ ਗੱਲ ਆ। ਤਸੱਲੀ ਬਾਈ ਕਹਿੰਦਾ ਹਰੇਕ ਪੱਖ ਤੋਂ ਕਰਾ ਦਾਂਗੇ। ਜੋੜਾ ਹੀ ਦੇਣਾ 1.60 ਦਾ, ਕੱਲੀਆਂ ਕੱਲੀਆਂ ਦੇਣੀਆਂ ਨੇ ਇਹ ਲਾ ਲਓ ਵੀ 85 85 ਦੇ ਪਰਚੇ ਨੂੰ ਆ ਠੀਕ ਆ ਗੱਲ, ਠੀਕ ਆ ਗੱਲ।
ਜਮਾ ਜੈਡ ਬਲੈਕ ਨੇ, ਕੋਈ ਅਗਲਾ ਆਪਾਂ ਨੂੰ ਐ ਨਹੀਂ ਕਹਦੇ ਕਿ ਚਿੱਟੀ ਨੇ, ਜਮਾ ਜੈਡ ਬਲੈਕ ਕੱਟੀਆਂ ਨੇ।
ਨੰਬਰ ਬੋਲ ਦਿਓ ਜੀ।
ਠੀਕ ਹੈ, ਨੰਬਰ ਮੇਰਾ 98145 94039,
ਹਾਂਜੀ, 98145 94039 ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ।
94039।
ਧੰਨਵਾਦ ਜੀ।